ਹਾਂਜੀ, ਕਿੱਦਾਂ ਦੋਸਤੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚ ਜਾਣਾ ਜੀ ਨਵੀਂ ਜਗ੍ਹਾ ਤੇ। ਅੱਜ ਤੁਹਾਨੂੰ ਦਿਖਾਉਂਦੇ ਆ ਜੀ ਪੂਰੀ ਵੀਡੀਓ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚ ਗਏ ਆਪਾਂ ਨਵੀਂ ਲੋਕੇਸ਼ਨ ਤੇ। ਇੱਥੇ ਅੱਜ ਆਪਾਂ ਕਰਨੀ ਹੈ ਜੀ ਵਾਸ਼ਿੰਗ ਮਸ਼ੀਨ ਚੈੱਕ। ਇਹਦਾ ਚੱਕਰ ਇਹ ਹੈ, ਇਹਦੀ ਜਿਹੜੀ ਵਾਸ਼ ਮੋਟਰ ਆ, ਉਹ ਥੋੜ੍ਹੀ ਗੇੜੇ ਘੱਟ ਦਿੰਦੀ ਹੈ, ਕੱਪੜੇ ਚੱਜ ਨਾਲ ਧੋਂਦੀ ਨਹੀਂ ਹੈਗੀ। ਆਪਣਾ ਬੰਦਾ ਲੱਗ ਗਿਆ ਜੀ ਖੋਲ੍ਹਣ, ਦੇਖੋ। ਇਸ ਤੋਂ ਬਾਅਦ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਵੀ ਇਹ 'ਚ ਕਿਆ ਦਿੱਕਤ ਹੈ ਜੀ। ਇਹਦੇ ਵਿੱਚ ਦਿੱਕਤ ਹੈ ਜਿਹੜੀ ਇਹਦੀ ਆ ਬੈਲਟ ਹੈ ਨਾ, ਬਹੁਤ ਜ਼ਿਆਦਾ ਢਿੱਲੀ ਹੈ, ਇਸ ਕਰਕੇ ਪੂਰਾ ਗੇੜਾ ਨਹੀਂ ਦਿੰਦੀ ਹੈ। ਤਾਂ ਆਪਾਂ ਜ਼ੋਰ ਪਾਉਂਦੇ ਆ ਤਾਂ ਇਹ ਜਿਹੜੀ ਸਲਿੱਪ ਕੱਢੀ ਜਾਂਦੀ ਆ। ਦੇਖੋ, ਹੁਣ ਆਪਾਂ ਇਹਨੂੰ ਇਸ ਨੂੰ ਪੁੱਠਾ ਕਰਕੇ ਪਾ ਕੇ ਦੇਖਣ ਲੱਗੇ, ਜੇ ਤਾਂ ਬਣ ਗਈ ਗੱਲ ਤਾਂ ਠੀਕ ਹੈ, ਨਹੀਂ ਫਿਰ ਇਸ ਦੇ ਬੈਲਟ ਚੇਂਜ ਕਰਨੀ ਪੈਣੀ ਹੈ। ਤੇ ਦੂਜਾ ਇਸ ਦਾ ਗੇਅਰ ਬਕਸੇ ਦੀ ਜਿਹੜੀ ਪੁਲੀ ਆ, ਉਹ ਵੀ ਥੋੜ੍ਹੀ ਜਿਹੀ ਘਸ ਗਈ ਹੈ ਜੀ। ਆਪਾਂ ਇਹਨੂੰ ਚੈੱਕ ਕਰਦੇ ਰੋਕ ਕੇ, ਜੇ ਤਾਂ ਮੋਟਰ ਜਾਮ ਹੋ ਗਈ, ਸਭ ਕੁਝ ਮਤਲਬ ਬੈਲਟ ਓਕੇ ਆਪਣੀ। ਆਹ ਦੇਖੋ ਦੋਸਤੋ, ਮੋਟਰ ਆਪਣੀ ਜਾਮ ਹੋ ਗਈ, ਇਹਦਾ ਮਤਲਬ ਆਪਣੀ ਬੈਲਟ ਓਕੇ ਹੈ। ਹੁਣ ਆਪਾਂ ਇਸ ਨੂੰ ਕਰ ਦੇਣਾ ਫਿੱਟ। ਜੇ ਦੁਬਾਰਾ ਦਿੱਕਤ ਆਈ ਤਾਂ ਇਹਦੀ ਆਪਾਂ ਪੁਲੀ ਵੀ ਚੇਂਜ ਕਰ ਦੇਣੀ, ਫਿਰ ਇਹਦੀ ਬੈਲਟ ਵੀ ਚੇਂਜ ਕਰ ਦੇਣੀ। ਧੰਨਵਾਦ। ਹੁਣ ਆਪਾਂ ਭਾਜੀ ਇਹਨਾਂ ਦੇ ਆਵਾਂਗੇ ਕਮਰੇ ਵਿੱਚ। ਇੱਥੇ ਆਪਾਂ ਚੈੱਕ ਕਰਨਾ ਜੀ ਪੱਖਾ। ਪੱਖੇ ਦੀ ਸਪੀਡ ਹੈਗੀ ਬਾਬੇ ਬਹੁਤ ਘੱਟ। ਦੇਖੋ, ਪਹਿਲਾਂ ਤੁਹਾਨੂੰ ਸਪੀਡ ਚੈੱਕ ਕਰਦੇ ਹਾਂ, ਫੁੱਲ ਸਪੀਡ ਹੈ ਇਹਦੀ, ਸਪੀਡ ਦੇਖੋ। ਹੁਣ ਇਹਦਾ ਆਪਾਂ ਪਾਵਾਂਗੇ ਕਪੈਸਿਟਰ, ਕਪੈਸਿਟਰ ਪਾ ਕੇ ਤੁਹਾਨੂੰ ਦਿਖਾਵਾਂਗੇ ਇਹਦੀ ਸਪੀਡ ਕਿੰਨੀ ਵੱਧ ਗਈ। ਆਪਾਂ ਇਹਦਾ ਕਪੈਸਿਟਰ ਚੇਂਜ ਕਰਤਾ, ਆਪਾਂ ਤੁਹਾਨੂੰ ਇਹਦੀ ਸਪੀਡ ਚੈੱਕ ਕਰਾਉਂਦੇ ਹਾਂ। ਦੇਖਿਓ ਹੁਣ ਸਪੀਡ ਇਹਦੀ, ਪਹਿਲਾਂ ਤਾਂ ਹੁਣ ਦੀ ਸਪੀਡ ਚੈੱਕ ਕਰੋ। ਆਹ ਫੁੱਲ ਸਪੀਡ ਪਹਿਲਾਂ ਵੀ ਤੀ। ਆਹ ਦੇਖੋ ਸਪੀਡ ਵੱਢਦਾ ਜੀ ਫਾਹੇ ਪੱਖਾ।
ਤੈਨੂੰ ਨਾ ਵੱਢ ਦੇਵੇ ਵਿੱਚ।
ਜੀ ਦੋਸਤੋ, ਆਪਾਂ ਆ ਗਏ ਅੱਜ ਆਊਟਰ ਦੀ ਮੋਟਰ ਚੇਂਜ ਕਰਨ। ਮੋਟਰ ਇਹਦੀ ਖਰਾਬ ਸੀ। ਆਹ ਦੇਖੋ, ਆਪਾਂ ਪੁਰਾਣੀ ਮੋਟਰ ਆਪਾਂ ਪਾ ਰਹੇ ਇਹਦੇ ਵਿੱਚ, ਚੱਲਦੀ ਮੋਟਰ ਇਹ। ਇਹ ਆਪਾਂ ਅੱਜ ਫਿੱਟ ਕਰ ਦੇਣੀ ਇਹਦੇ ਵਿੱਚ, ਓਰੀਜਨਲ ਮੋਟਰ ਹੈ। ਜਦੋਂ ਆਪਾਂ ਲੱਗੇ ਜੀ ਫਿੱਟ ਕਰਨਾ, ਦੇਖੋ ਬਾਬਾ ਜੀ, ਕਰਤੀ ਆਪਾਂ ਨੇ ਫਿੱਟ ਜੀ। ਫੜਾਓ ਮੁੰਡਿਆ, ਪੇਪਰ ਫੜਾਓ ਇਹਦੇ। ਗਿਰਦੇ ਗਿਰਦੇ ਬਚੇ।
ਵੀ ਕਰ, ਅਸੀਂ ਨਾਲ ਰੈਸਕਿਊ ਵੀ ਕੀਤੇ ਉੱਥੇ ਜੋ ਆਲ੍ਹਣਾ ਪਾ ਲਿਆ।
ਨਟ ਦੀ। ਯਾਰ ਚੂੜੀ ਚੜ੍ਹਨੀ ਨਹੀਂ, ਉਹ ਬਰੀਕ ਚੂੜੀ ਆ, ਮੋਟੀ ਆ ਨਟ ਦੀ।
ਹਾਂ। ਫਿਰ ਇਹ ਕਿਆ ਕਰਿਆ ਜਾਏ?
ਇਸਕੀ ਨਟ ਚੂੜੀ ਨਟ ਨਹੀਂ ਨਟ ਨੂੰ। ਆ ਦੇਖ, ਆਪਾਂ ਅੱਜ ਪੱਖਾ ਕੱਸਤਾ, ਹੁਣ ਇਹ ਗੇੜੇ ਸਿੱਧੇ ਪੁੱਠੇ ਦੇਖਣੇ ਬਸ। ਇਹ ਜਿਹੜੀ ਮੋਟਰ ਦੇ ਵਿੱਚ ਲਿਖਿਆ ਨਹੀਂ ਹੋਇਆ ਵੀ ਕਿਹੜਾ ਕਿੱਧਰ ਨੂੰ ਸਿੱਧਾ, ਕਿੱਧਰ ਨੂੰ ਪੁੱਠਾ। ਉਹ ਭਾਈ ਜਲੂਸ ਨਾ ਕੱਢੀਂ, ਜਲੂਸ ਨਾ ਕੱਢੀਂ ਮੇਰਾ ਵੀਰ।
ਮੇਰਾ ਨਾਂ।
ਆਪਾਂ ਇਹਨੂੰ ਕਰਤਾ ਟੈਂਪਰੇਰੀ ਚਲਾਇਆ ਹੋਇਆ, ਦੇਖੋ ਕਪੈਸਿਟਰ ਲਟਕਦਾ, ਗੇੜੇ ਸਿੱਧੇ ਕਰਤੇ। ਹੁਣ ਦੇਖੋ ਆਪਣਾ ਏਸੀ ਚੱਲ ਪਿਆ, ਕਰਦਾ ਜੀ ਕੂਲਿੰਗ। ਆਹ ਦੇਖੋ, ਪਾਈਪਾਂ ਠੰਡੀਆਂ ਹੋਣ ਲੱਗ ਗਈਆਂ ਇਹਦੀਆਂ ਜੀ। ਆਹ ਕਰਤਾ ਜੀ ਆਪਾਂ ਨੇ ਫਾਈਨਲ, ਇਹ ਤਾਰਾਂ ਤੂਰਾਂ ਲਾ ਕੇ ਕਰਤਾ ਏਸੀ ਓਕੇ ਜੀ। ਏਸੀ ਦੇ ਪਿੱਛੇ ਦੇਖੋ ਜਾਲੇ ਬਣਾਏ ਹੋਏ ਆ। ਇਹਨੂੰ ਏਸੀ ਨੂੰ ਹਮੇਸ਼ਾ ਜੇ ਹੋ ਸਕੇ ਤਾਂ ਛੱਤ 'ਤੇ ਰਖਾਇਆ ਕਰੋ। ਧੰਨਵਾਦ ਜੀ।